ਬਾਹਲਾ ਨਾ ਕਾਲੇ ਬਾਈ ਬਣ ਕੇ, ਤੈਨੂੰ ਵੀ ਪਤਾ ਹੀ ਹੁਣ, ਤੂੰ ਆਪ ਦੇ ਲੈ। ਆਪਾਂ ਵੀ ਦੇਖ ਘਰੇ ਰੱਖਣਾ, ਕਦੇ ਰੱਬ ਨਾ ਕਰੇ ਸੁੱਖੀ ਸਾਂਦੀ ਸੂਪੇ ਤਾਂ ਵਧੀਆ ਗੱਲ ਆ। ਹੈਂ
ਹੋਊਗੀ।
ਹੈਂ, ਚੰਗੀ ਤਾਂ ਹੈ, ਚੰਗੀ ਕਰਕੇ ਪੈਸੇ ਲੈਣੇ ਭਰਾ ਆਪਣੇ।
ਉਹ ਘੋੜੀ ਅੱਜ ਦੀ ਮੰਡੀ ਦੀ ਰੌਣਕ ਆ ਇਹ।
ਫਿਰ ਘੋੜੀ ਦੇ ਪੈਸੇ ਲੈਣੇ ਖਸਮਾ, ਹੋਰ ਕਿਤੇ ਕਾਹਦੇ ਲੈਣੇ ਪੈਸੇ?
ਲੈ ਫੜ ਯਾਰ।
ਬਾਹਲਾ ਨਾ ਪਾਈ ਬਾਈ ਬਣ ਕੇ।
ਦਾਰ ਤੂੰ ਖੜ ਜਾ ਫਿਰ ਜਾ ਹੁਣ ਫਿਰ ਕੀ 2000 4000 ਇੱਧਰ ਉੱਲੇ ਨਾ ਉੱਤੇ ਫਿਰ ਕੀ ਹੁੰਦਾ ਹੁੰਦਾ ਇੱਕ ਸੌਦਾ ਕਰਨੀ ਹੈ।
ਹਜ਼ਾਰ ਖੰਡ ਬਾਹਲਾ, ਮੇਰੀ ਗੱਲ ਤਾਂ ਸੁਣ, ਹਜ਼ਾਰ ਖੰਡ ਬਾਹਲਾ, ਹਜ਼ਾਰ ਖੰਡ ਦੇ ਦੇ ਬਾਈ ਬਣ
ਲੈ ਯਾਰ ਬਾਬੇ ਫੜੀ ਜਾਂ ਤਿੰਨ ਘੱਟ 70 ਦੀ ਦੇ ਯਾਰ, ਕਾਨੂੰ ਕੱਚੀਆਂ ਪੱਕੀਆਂ ਗੱਲਾਂ ਕਹਿਣੀਆਂ ਤੈਨੂੰ।
ਨਾ ਨਾ
ਦੇ ਦੇ ਸੱਚੀ ਪੈਸੇ। ਮੈਂ ਤਾਂ ਪੁੱਛਿਆ ਹੁਣ ਜਿਹੜਾ ਮੈਨੂੰ ਹਜ਼ਾਰ ਖੰਡ ਗਿਆ ਸੀ, ਮਜ਼ਾਕ ਨਹੀਂ ਕਰਦਾ।
ਉਹਨੇ ਫਿਰ ਇਹਦਾ ਵਿਚਾਰਾ ਆਪਾਂ ਊਂ ਖੜਿਆ ਲਵੇ ਯਾਰ।
ਦੱਸ ਤਾਂ ਨਾ, ਕੋਈ ਗੱਲ ਨਹੀਂ ਉਹਦਾ ਫਿਰ ਆਪਾਂ ਨੂੰ ਮੈਂ ਦੱਸਿਆ ਸੀ, ਮੈਂ ਇੰਨੇ ਦੀ ਦਊਂਗਾ ਇਹਨੂੰ, ਮੈਂ ਇੱਕ ਗੱਲ ਦੱਸਤੀ ਆ
ਦੇਖ ਲੈ,
ਕੀ ਕਹਤਾ ਕਿ ਪਤਾ ਕਿ ਨਹੀਂ ਸੱਚੀ ਗੱਲ ਕੀ ਕਿਹਾ ਤੈਨੂੰ ਲੈਣ ਦੇਣ?
95,000।
ਦੱਸ ਲੈ ਕਿੱਥੇ ਮੈਂ ਕੀ ਕਰੂੰ ਦੱਸ ਪਹਿਲਾਂ।
ਪਰ ਤੂੰ ਲੈ ਕਰ ਕਰ ਇਹ
ਤਿੰਨ ਆ ਜਾਣਗੇ 95,000 ਦੀਆਂ ਲਈ ਆਪਾਂ ਝੂਠੀ ਗੱਲ
ਹਾਂ ਚੱਲ ਐਂ ਤਾਂ ਆਪਾਂ 5 ਵੀ ਆ ਜਾਣਗੀਆਂ,
ਆਏ ਤਾਂ ਪੰਜ ਆ ਜਾਣਗੀਆਂ।
ਫੇਰ ਫੇਰ ਸਹੀ ਗੱਲ ਹੈ ਨਹੀਂ ਬਾਈ?
6 ਵੀ ਆ ਜਾਣਗੀਆਂ, 95,000 ਦੀਆਂ 10 ਵੀ ਆ ਜਾਣਗੀਆਂ।
ਦੱਸ ਆਉਣ ਤਾਂ ਪੰਜ ਵੀ ਆ ਜਾਣਗੀਆਂ,
ਹਾਂ ਹੈ ਹਾਂ
ਕਰ ਕਰ ਬਾਬੇ ਲਾ ਲਵੇ ਗੱਲ ਲਵੇ ਲਾ ਕੇ
ਆਉਣ ਤਾਂ ਪੰਜ ਵੀ ਆ ਜਾਣਗੀਆਂ,
ਨਹੀਂ
ਵੇਚਣੀ ਆ ਬੱਕਰੀ
ਛੱਡ ਦੂੰ, ਦੂਰ ਨਹੀਂ ਹੈਗਾ
ਦੂਰ ਆ ਕੰਮ ਯਾਰ।
ਜਾਂ 2 ਘੱਟ 70 ਦੀ ਦੇ ਯਾਰ,
ਦੇਖਣੇ।
ਨਹੀਂ ਯਾਰ,
ਕਿ ਨਹੀਂ ਵੀ ਕੱਚੀ ਗੱਲ ਕਰੇ
ਬਸ ਹੁਣ ਇਹਦੇ ਉੱਪਰ ਜੇ ਦੇਣੀਆਂ ਤਾਂ ਦੇ, ਗੱਲ ਕਰ, ਬੋਲ ਕਰ।
ਨਹੀਂ
ਦੇਖ ਲਾ।
ਜਿਹੜੇ ਪੈਸੇ ਤੈਨੂੰ ਪੈਸੇ ਦੇ, ਬਾਕੀ ਤੈਨੂੰ ਗੂਗਲ ਪੇ ਕਰਵਾ ਦੇਣਾ ਯਾਰ।
ਉਹ ਤਾਂ ਕੋਈ ਨਾ ਚਲ ਹੋ ਜਾਣਗੇ
ਨਾ ਉਹਦਾ ਕੋਈ ਗੱਲ ਨਹੀਂ,
ਬੋਲ,
ਪੈਸੇ ਤਾਂ।
ਪੈਸੇ ਤਾਂ ਖਰੇ ਨੇ, ਪੈਸੇ ਕਿੱਥੇ ਜਾਂਦੇ।
ਗੱਲ ਕਰ। ਬਾਈ ਇੱਕ ਲੈ ਲੂੰਗਾ, ਹੋਰ ਨਹੀਂ ਲੈਂਦਾ ਮੈਂ, ਇਹੀ ਲੈ ਲੂੰਗਾ ਲਈ ਅੱਜ।
ਨਹੀਂ ਨਹੀਂ ਉਹਦਾ ਠੀਕ ਆ,
ਇਹ ਵੀ ਗੱਲ ਹੈ ਬਣ ਗਿਆ ਨਾ ਕਰ ਯਾਰ।
ਨਹੀਂ ਦੂਰ ਹੋਇਆ,
ਲਾ ਦੇ ਲਵੇ ਗੱਲ ਕੋਈ।
ਹੈ
ਨਹੀਂ ਦੂਰ ਆ, ਆਪਣੀ ਉੱਚੀ ਖਰੀਦੀ ਹੋਈ ਆ ਕਾਲੇ, ਕੀ ਫਾਇਦਾ ਮੈਂ।
ਕੰਨ ਵੀ ਕੱਟੇ ਹੋਏ ਨੇ।
ਉਹ ਕੰਨ ਕੱਟੇ ਨੇ, ਜਿਹੜੀ ਗੱਲ ਤੋਂ ਕੱਟੇ ਨੇ ਵੀਰਿਆ, ਸਾਰੀਆਂ ਦੇ ਕੱਟ ਥੱਲੇ ਲੱਗਦੇ ਸੀ, ਸਾਰੀਆਂ
ਬਸ ਫਿਰ ਹੁਣ ਗਾਂ ਥੱਲੇ ਲੱਗਦੇ ਕੰਨ ਉਹਦੇ। ਲੈ
ਠੀਕ ਆ ਰੱਖ ਲਾ,
ਦੇ ਕੱਟੇ ਹੋਏ ਨੇ, ਲਾ ਵਾਢਿਓ ਅਗਲੇ ਨੇ, ਕਹਿੰਦਾ ਨਜ਼ਰ ਲੱਗਦੀ ਆ ਬੱਕਰੀਆਂ ਨੂੰ।
ਹੈ ਉਹ ਤਾਂ ਹੁਣ ਵੀ ਲੱਗਣਗੇ ਤਾਂ ਫਿਰ ਇਹਦਾ ਨਹੀਂ।
ਹੂੰ
ਦੇਖ ਲਾ।
ਠੀਕ ਆ ਕਾਲੇ ਬਾਬੇ, ਮੰਨਿਆ ਕਰ ਯਾਰ, ਲਿਖਾਈ ਕਰਾ ਦੂੰ, ਹੋਰ ਦੱਸ।
ਨਹੀਂ ਦੂਰ ਆ ਕੰਮ, ਓਏ ਨਹੀਂ, ਉਹ ਲਿਖਾਈ ਲਖੂਈ ਵਾਲੀ ਦਾ ਕੀ ਗੱਲ ਆ।
ਜਾਂ 1000 ਘੱਟ ਹੋ ਗਈ ਯਾਰ, ਪੂਰੇ ਹੀ ਦਿੰਨਾ,
ਨਹੀਂ ਯਾਰ ਨਾ,
ਦੇਖ ਲੈ ਦੇਣੀ 70,000
ਪੂਰਾ 70 ਦੀ ਦੇ ਯਾਰ।
ਨਹੀਂ ਦੇਣਾ,
ਕਿ ਨਹੀਂ ਵੀ ਕੱਚੀ ਗੱਲ ਦਾ ਕੀ ਫਾਇਦਾ ਯਾਰ।
70,000 ਦੇ ਬੱਕਰੀ ਦੇਣਾ ਦੇਣੀ ਆ, ਗੱਲ ਕਰ, ਬੋਲ, ਗੱਲ ਕਰ।
ਨਹੀਂ ਦੇਣਾ,
ਹੈ
ਉਹ ਠੀਕ ਆ ਬਾਬਾ ਦੇ ਦੇ,
ਨਹੀਂ ਨਹੀਂ
ਹੁਣ ਨਹੀਂ ਕੱਚਾ ਪੈਸੇ ਲਿਆ ਭਰਾ, ਇਹਦੇ ਕੋਈ ਮਰਜ਼ੀ ਕਹੀ
ਉਹ ਦੇ ਦੇ
ਉਹ ਨਹੀਂ ਵੀਰੇ,
ਆ। ਹੁਣ ਨਹੀਂ ਕਾਰਡ ਬਾਬੇ ਦੇ ਦੇ ਯਾਰ, ਐਂ ਕਰਦਾ
ਬਾਬਾ ਯਾਰ, ਹੁਣ ਦੇ ਦੇ, ਹੁਣ ਕੱਚੇ
ਨਹੀਂ ਨਹੀਂ
ਮੇਰਾ ਤੇ ਦਿਲ ਆ ਬੱਕਰੀ ਦੇ, ਮਜ਼ਾਕ ਨਹੀਂ ਕਰਦਾ। ਮੈਂ ਪਹਿਲਾਂ ਵੀ ਬਾਈ ਪੁੱਤਰ ਨਾਲ ਬੰਦਾ ਮੈਂ ਆ ਗਿਆ ਸਵੇਰੇ ਪਹਿਲਾਂ। 70,000 ਰੁਪਏ ਲਾਤਾ, 70
ਦੇਖ ਲਾ।
ਨਹੀਂ
ਲਾਤਾ, 95
ਨਹੀਂ,
ਹੈ।
ਕਸਰ ਤਾਂ 25,000 ਦੀ।
ਉਹ ਐ ਨਹੀਂ ਕਸਰ ਨਿਕਲਦੀ ਹੁੰਦੀ ਜਿਵੇਂ ਕਸਰ 25,000 ਦੀ ਆ।
ਆਏ ਤਾਂ ਚਾਹੇ ਤੂੰ 2 ਲੱਖ ਮੰਗ ਲਾ, ਫੇਰ ਕਹਿਦੀ ਫੇਰ ਕੱਚਾ
ਮੈਂ ਤੈਨੂੰ ਪਤਾ ਤੇ ਸੱਚੀ ਰੱਖਣੀ ਆ ਬਸ ਘਰੇ, ਮਜ਼ਾਕ ਨਹੀਂ ਕਰਦਾ। ਆਪਾਂ ਵੇਚਣ ਵਾਸਤੇ ਨੀ ਲੈਣੀ ਇਹ। ਜੇ ਵੇਚੂਗਾ ਤੂੰ ਤਾਂ ਕਹੀ ਮੈਂ ਕੱਲ ਨੂੰ ਤਾਂ ਵੇਚਤੀ, ਵੇਚਣੀ ਨਹੀਂ ਹੈਗੀ ਆਪਣੇ।
ਯਾਰ ਇੱਕ ਹੀ ਕਹਾਂ ਫਿਰ ਮੈਂ ਕਹਿੰਦਾ ਨਹੀਂ ਦੁਬਾਰੇ, 90,000 ਦੀ ਬੱਕਰੀ ਦਊਂਗਾ।
ਹਾਂ ਐ ਨਾ ਮਾਰ ਹੰਸਰਾਜ ਵਾਂਗੂ ਐ ਸਿਰ ਜਾ ਮਾਰਦਾ, ਐ ਨਾ ਕਰ।
ਹੋ ਨਾ ਕਰ
ਨਹੀਂ ਪਰ ਸਿਰ ਕਿਸੇ ਚੀਜ਼ ਤੇ ਵੱਜਦਾ, ਹੋਰ ਤੇ ਨਹੀਂ ਵੱਜਦਾ।
ਹੈ ਹੰਸਰਾਜ ਵਾਂਗੂ ਕਰਦਾ, ਐ ਕਰਦਾ ਦੇਖ ਲੈ
ਹੈਂ ਸਿਰ ਤਾਂ ਇਹ ਚੀਜ਼ ਤੇ ਵੱਜਦਾ।
ਫਿਰ।
ਪਾ ਦੇ ਪਾ ਦੇ ਮੇਰਾ ਪਾ ਦੇ।
ਹੈ ਕਿੱਥੇ ਹੁਣ ਕਿੱਥੇ ਤੇਰੇ ਕਾਲੇ?
ਹਾਂ ਚੱਕਰ ਤਾਂ ਸਵੇਰੇ 4 ਵਜੇ ਬਣ
ਮੈਂ ਤਾਂ 5000 ਪਹਿਲਾਂ
ਉਹ
ਜਾਂਦੇ ਨੇ,
ਬੋਲਿਆ ਯਾਰ, ਆਪਾਂ ਕਿਹੜਾ
ਕੱਲੇ ਨੇ ਵੀ ਵਿਚਾਰੇ ਨੇ ਘਰੇ ਰੱਖਣੀ ਆ, ਕੋਈ ਗੱਲ
ਫਿਰ ਰੱਖਣ ਵਾਸਤੇ ਦੇ ਰਹੇ ਆਪਾਂ।
ਵੇਚਣੀ ਹੈ ਯਾਰ।
ਇੱਥੇ 10 ਬੰਦਿਆਂ ਨੂੰ ਪੁੱਛ ਲਈ, 1,20,000 ਮੁੱਲ ਕੀਤਾ ਇਹਦਾ ਮੈਂ।
ਹੈ ਹੋਰ ਕੀ ਲਾ ਦੇ ਦੱਸੋ ਤੁਸੀਂ ਮੈਨੂੰ। ਲੈ ਖੜਾ ਬਾਈ, ਦੱਸ ਕੀ ਹੋਰ ਕੀ
ਲਾ ਦੇ
ਹਾਂ
ਲਾਵਾਂ ਦੱਸ ਇਹਦੇ ਉੱਪਰ ਹੁਣ। ਫਿਰ ਮੈਂ ਇਸ ਨਹੀਂ ਖਰੀਦ ਲਿਆਵਾਂਗੇ ਤੂੰ ਉੱਪਰ,
ਨਹੀਂ ਉਹ ਤਾਂ ਫਿਰ ਮੈਂ
ਮੈਂ ਦੀ ਜਗ੍ਹਾ
ਫਿਰ ਉਹੀ ਗੱਲ ਆ ਫਿਰ ਆਪਾਂ ਹੁਣ ਚੱਲ ਨਹੀਂ ਉਹ ਹਾਂ ਉਹੀ ਤਾਂ ਗੱਲ ਆ, ਫਿਰ ਮੈਂ ਇਸ ਨਹੀਂ ਖਰੀਦ ਲਾਂਗੇ, ਫਿਰ ਮੈਂ ਇਸ ਖਰੀਦ ਲਾਂਗੇ ਤੈਨੂੰ ਤਾਂ 8 ਦਾ ਹੁੰਦਾ
ਆਪਦੀ ਜਗ੍ਹਾ, ਮੈਸ ਵੀ 2 ਆ ਜਾਣਗੀਆਂ, ਮੱਝਾਂ ਵੀ 2 ਆ ਜਾਣਗੀਆਂ। 8 ਦੰਦ ਫਰੈਸ਼ ਆ, ਕੋਈ ਘਸਿਆ ਨਹੀਂ, ਕੋਈ ਲੱਗਿਆ ਨਹੀਂ, ਕੋਈ ਲੜਿਆ ਨਹੀਂ।
ਉਹ ਯਾਰ। ਆਪਾਂ ਤੈਨੂੰ ਕਹਿੰਦੇ ਨਹੀਂ ਵੀ ਉਹ 'ਚ ਜਿਹੜੀ ਘਾਟ ਵੱਧ ਆਪਾਂ ਕਹਿੰਦੇ ਨਹੀਂ, ਇਕੱਲੇ ਕੰਨ ਕੱਟੇ ਹੋਏ ਜ਼ਰੂਰ ਨੇ ਜਿਹੜੇ ਹੈਗੀ ਘਾਟ।
ਹੂੰ ਆਹ ਉਹਦਾ ਜਿਹੜੀ ਚੀਜ਼ ਹੈਗੀ ਆ ਉਹਦਾ ਤਕਰੀਬਨ ਹੀ ਕੱਟੇ ਹੋਏ ਨੇ ਉਹਨਾਂ ਨੇ ਯਾਰ ਸਾਰੀਆਂ ਦੇ।
ਬਸ ਫਿਰ ਫਰੈਸ਼ ਆ ਬਾਈ, ਫਰੈਸ਼ ਆ ਤੈਨੂੰ ਤਾਂ।
ਦੇਖ ਲੈ, ਮੰਨ ਜਾ ਬਾਬੇ।
ਨਹੀਂ, ਜੇ ਹੁੰਦੀ ਆਪਾਂ ਦੇ ਦਿੰਦੇ ਤੈਨੂੰ, ਖੁਸ਼ ਹੋ ਕੇ ਦਿੰਦੇ ਯਾਰ।
ਹੋਰ ਕਿੰਨੇ ਤੱਕ ਹੋਊ ਲਾਸਟ?
ਤੂੰ ਲਾਸਟ ਤੇ ਦੱਸ ਯਾਰ ਬਾਬਾ,
ਤੈਨੂੰ ਦੱਸਤਾ ਮੈਂ, ਲਾਸਟ ਹੀ
ਲਾਸਟ ਦੱਸ ਦੇ।
ਦੇਣੇ ਵਾਲੀ ਗੱਲ।
ਦੱਸਤਾ ਯਾਰ ਮੈਂ, 90,000 ਰੁਪਈਆ।
ਨਹੀਂ ਯਾਰ, ਨਹੀਂ, ਲੈ ਦੱਸ ਕਿਉਂ ਘੱਟ ਲੈ ਨੇ ਬਾਈ ਯਾਰ,
ਤੂੰ ਵੀ ਲਾ ਜਾਇ ਜੇ ਪੈਸੇ।
70,000 ਲਾਤਾ ਯਾਰ।
ਦੱਸ ਲੈ।
70 ਲਾਤਾ।
ਹਾਂ,
70,000 ਰੁਪਏ ਕਿਤੇ ਘੱਟ ਲਾਦਾ ਬਾਈ ਯਾਰ।
ਨਹੀਂ ਨਹੀਂ, ਫਰਕ ਆ।
ਠੀਕ ਆ ਯਾਰ,
ਤੈਨੂੰ ਦੱਸਿਆ ਵੀ ਚੰਗੀ ਮੈਂ ਜਿੰਨੇ ਪੈਸੇ ਲੱਗੇ ਬਾਈ ਹੁਣ ਤੇ।
ਪੈਸੇ ਤਾਂ ਬਹੁਤ ਲਾਤੇ ਬਾਈ।
ਫਿਰ ਬੱਕਰੀ ਵੀ ਮੈਂ ਸਰਗੀ ਆ।
ਸਹੀ ਗੱਲ ਨਾ ਬਾਈ ਯਾਰ।
ਤੂੰ ਪਹਿਲਾਂ ਉਹਨਾਂ ਦਾ ਬੱਕਰੀ ਚ ਕੋਈ ਕਥਾ ਹੈਗੀ ਆ?
ਫਿਰ ਮੈਂ ਫਿਰ 70,000 ਰੁਪਏ ਕਿਉਂ ਲਾਈਏ ਵੀਰੇ?
ਹੈਂ?
ਜੇ ਕਥਾ ਹੁੰਦੀ ਫਿਰ 70 ਕਾਹਨੂੰ ਲਾਉਂਦਾ
ਫੇਰ
ਹਾਂ, ਕਿਉਂ ਲਾਈਏ, ਦੱਸ
ਵੀ?
ਹਾਂ,
ਪਹਿਲਾਂ ਦੱਸ।
ਕਿੰਨਾ ਕੁ ਚਿਰ
ਤੂੰ ਜਾਇਜ਼ ਕਰਕੇ
ਆਪਾਂ ਵੇਚਣੀ ਨਹੀਂ,
ਰਹਿੰਦਾ ਸੂਣ
ਬਾਬੇ ਰਾਹ ਪਾ ਦੇ, ਵੇਚਣੀ ਐ ਇਹਨੇ ਬੱਕਰੀ।
ਆਪਾਂ ਰੱਖਣ ਵਾਸਤੇ ਬੱਕਰੀ ਲੈਣੀ ਹੈ ਯਾਰ।
ਨਹੀਂ,
ਚ? ਕਿੰਨਾ ਕੁ ਟਾਈਮ ਰਹਿੰਦਾ ਹੈ?
ਸੂਣ ਤਾਂ 2 ਮਹੀਨੇ ਰਹਿੰਦੇ ਨੇ ਮੇਰੇ, 3 ਮਹੀਨਿਆਂ ਦੀ ਗੱਭਣ।
3 ਮਹੀਨੇ ਹੈਗਾ।
3 ਮਹੀਨੇ ਦੀ ਗੱਭਣ। ਹਾਂ,
ਠੀਕ ਆ।
ਯਾਰ ਆਪਾਂ ਉਹ ਗੱਲ ਕਰਦੇ ਆ, ਰਿਸਕ ਵੀ ਬਹੁਤ ਆ ਵੀਰੇ ਅੱਜ ਇੰਨੇ ਪੈਸੇ ਲਾ ਕੇ ਘਰੇ
ਇਹ ਤਾਂ ਐ ਵੀ ਘਰੇ ਬੈਠੀ ਸੋਹਣੀ ਲੱਗੂ ਬਸ, ਹੋਰ ਨਹੀਂ ਗੱਲ ਕੋਈ ਹੈ।
ਪੈਸੇ ਤਾਂ ਇਹਨੇ ਬਹੁਤ ਲਾਤੇ ਯਾਰ।
ਖੜਾਉਣੀ ਆ।
ਫੇਰ
ਰਿਸਕ ਤਾਂ ਹੁਣ ਸਾਰੇ, ਹੁਣ ਆਪਾਂ ਵੀ ਰਿਸਕ ਹੀ ਲਿਆ ਇੰਨੇ ਪੈਸੇ ਲਾ ਕੇ, ਆਪਾਂ ਕਿਹੜਾ ਵੀ ਅਗਲੇ ਨੇ ਵੀ ਫੜਾਤਾ ਕਰਨਾ।
ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਪਤਾ ਨਹੀਂ ਵਿੱਚ ਖੜੇ ਆ ਕਿ ਨਹੀਂ ਵੀ ਆਪਾਂ ਗਲਤ ਗੱਲ ਕਰੀਏ। ਹਾਂ,
ਯਾਰ 25 25 ਹਜ਼ਾਰ ਵਾਲੀ ਬੱਕਰੀ ਨੇ ਬਾਈ, ਤਿੰਨ ਆ ਜਾਣਗੀਆਂ ਇਹਦੀਆਂ ਹੈ।
ਤਿੰਨ ਆ ਜਾਣੀਆਂ, ਇਹਦਾ ਗੱਲ ਸਹੀ ਆ, ਕੋਈ ਝੂਠ ਨਹੀਂ ਹੈਗਾ ਯਾਰ।
ਫੇਰ ਇਹ ਤਾਂ ਬਸ ਇੱਕ ਐਂ ਜੇ ਲੰਬੀ ਰਹਿੰਦੀ ਬੱਕਰੀ, ਵਧੀਆ ਕੁਆਲਿਟੀ ਚ ਆ।
ਹਾਂ, ਆਪਦੇ ਘਰੇ ਰੱਖ ਲੂਗਾ ਇਹ, ਇਹਦੇ ਕੋਲ ਹੈਗਾ ਮਾਲ ਵਧੀਆ ਅੱਗੇ।
ਬੋਲ ਬੋਲ ਬਾਬਾ ਯਾਰ।
ਦੇ ਦੇ ਬਾਬੇ,
ਪਤਾ ਕੀ ਆ, ਅੜੀ ਰੱਖ ਕੇ ਸੌਦਾ ਨਹੀਂ ਵਧੀਆ ਲੱਗਦਾ ਹੁੰਦਾ।
ਇਸ ਘੱਟ ਨਹੀਂ ਲੱਗੇ ਦੱਸ ਤੂੰ, ਘੱਟ ਨਹੀਂ ਲੈ ਪੈਸੇ ਯਾਰ
ਤੂੰ ਦੇ ਕੋ ਤੈਨੂੰ ਕੋਈ ਦਿੰਦੀ ਆ ਤਾਂ ਰੋਟੀ ਦਿੰਦੀ ਆ।
ਪੈਸੇ ਤਾਂ ਬਹੁਤ ਲੱਗ ਗਏ। ਬੜਾ ਭੜਕੀਲਾ
ਹੈ।
ਨਹੀਂ ਦਿੰਦੀ, ਜੇ ਦਿੰਦੀ
ਪਾਇਆ ਓਏ,
ਫਿਰ ਉਹੀ ਤਾਂ ਗੱਲ ਹੈ ਯਾਰ।
ਹੁੰਦੀ ਆਪਾਂ ਦੇ ਦਿੰਦੇ।
ਭੜਕੀਲਾ ਬੜਾ ਪਾਇਆ ਕੋਟ ਤਾਂ ਜਮਾ ਤੇਰੇ।
ਮੇਰੇ ਲੜੀ ਪਈ ਆ ਬੱਕਰੀ ਇਹ
ਹੈਂ? ਨਾ ਯਾਰ,
ਬਾਬਾ, ਜਿਵੇਂ ਤੇਰੇ ਉਹਦੇ ਬੱਕਰੀ ਲੜੀ ਸੀ ਨਾ ਮੇਰੇ ਵਾਲੀ ਨਾਗਰੀ, ਅੱਜ ਮੇਰੇ ਲੜੀ ਪਈ ਆ, ਮਜ਼ਾਕ ਨਹੀਂ ਕਰਦਾ ਇਹ।
ਦੂਜੇ ਰੰਗ ਦਾ ਭੜਕੀਲਾ
ਨਾ ਲੜੀ ਦਾ ਪਈ ਆ, ਠੀਕ ਆ। ਫਿਰ ਆਪਾਂ ਤੇਰੇ ਰਮਜਾਂ ਤੇਰੀਆਂ ਖੋਲਤੀਆਂ, ਜੇ ਨਾ ਖੋਲੀਆਂ ਤੇ ਕਹਿ ਦੀ।
ਫਿਰ ਮੈਂ ਕਿਹੜਾ ਬੰਦ ਕਰਨੀ, ਮੈਂ ਵੀ ਖੋਲਦੀ ਬਾਈ।
ਹੈਂ? ਨਹੀਂ ਖੁੱਲੀਆਂ ਹਜੇ,
50 ਲਾ ਕੇ ਕਰੀ ਕਾਲੇ ਪਹਿਲਾਂ ਨੂੰ ਮੈਂ ਸਵੇਰੇ ਯਾਰ, ਝੂਠ ਨਹੀਂ ਬੋਲਦਾ। ਉਹ ਤਾਂ
ਨਹੀਂ ਖੁੱਲੀਆਂ, ਜੇ ਖੁੱਲੀਆਂ ਹੁੰਦੀਆਂ ਮੈਂ
ਫਿਰ ਉਹ ਤਾਂ
ਫਿਰ ਇਹ ਕਹਿੰਦਾ
ਜਾਂ ਮੁਸਤਾਕ ਫਿਰ ਆਪਾਂ ਮਾੜੀ ਜੀ ਰਾਮ ਚ ਹੋਰ ਖੋਲਦੇ, ਹੁਣ ਕੁਛ ਨਹੀਂ ਹੁੰਦਾ ਫਿਰ।
ਇੱਕ ਖੋਲ ਦੇ। ਨਹੀਂ ਯਾਰ, ਕਿੱਥੇ ਯਾਰ, ਇੱਕੋ ਹੀ ਖੋਲ ਦੇ।
ਕੱਢ ਫਿਰ ਮਾੜੀ ਜੀ ਕੱਢਤਾ ਸੀ, ਨਹੀਂ ਮਾਰਦੇ ਯਾਰ ਤੈਨੂੰ। ਦੇਣੀ ਹੂੰ ਦੇ ਦੂ, ਨਹੀਂ ਨਾ ਸਹੀ।
ਇੱਕ ਖੋਲ ਦੇ ਬਸ।
ਦੇਖ ਲੈ ਬਾਬਾ ਜੀ, ਨਾ ਦਿੱਤੀ ਹੁਣ
ਲੈ ਮਾੜੀ ਜੀ ਰਾਮ ਚ ਖੋਲ ਦੇ, ਲੈ ਫੜ
ਨਹੀਂ ਯਾਰ, 60 ਲਾ ਦੇ ਖੀਰ ਲਈ ਯਾਰ।
ਦੇਖ ਲੈ, ਤੇਰੀ ਮਰਜ਼ੀ ਹੈ।
ਲੈ ਫੜ, ਪੱਕੀ ਉਹ ਲਾਉਣੀ ਆ ਯਾਰ, ਕੱਚੀ ਲਾਉਣੀ ਨਹੀਂ ਹੈਗੀ। 500-400 ਵਾਲੀ ਲਾਉਣੀ, ਲੈ ਫੜ।
ਪਹਿਲਾਂ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਚੱਲ ਕੋਈ ਉਰੇ ਆ, ਆਕੜ ਕੇ ਖੜ ਗਿਆ ਸਾਹਣ ਨੂੰ।
ਇੱਕੋ ਹੀ ਲਾਉਣੀ ਆ।
ਨਹੀਂ ਆਕੜ ਕੇ ਨਹੀਂ ਫਿਰ।
ਦੇਣੀ ਆ, ਲੈਣੀ ਆ
ਨਹੀਂ, ਇਹਦਾ ਦਿਮਾਗ ਹਿੱਲ ਗਿਆ ਯਾਰ।
ਤਾਂ ਹੀ।
ਫਿਰ ਮੈਂ ਦੱਸ ਜੇ ਤੱਕ ਨਾ ਵੀ ਤੈਨੂੰ ਘਾਟ ਵੱਧ ਰੱਖੇ ਤਾਂ ਦੱਸ ਮੈਨੂੰ, ਕੋਈ ਘਾਟ ਵੱਧ ਤਾਂ ਮੈਂ ਰੱਖੀ ਨਹੀਂ ਯਾਰ ਹੁਣ।
ਹੂੰ ਹੂੰ
ਫਿਰ ਉਹੀ ਕਿ 1000 ਦੋ ਪਿੱਛੇ ਮੂੰਹ ਲੱਗੇਗਾ, ਉਹ ਗੱਲ ਦੂਜਾ ਫਿਰ ਕਿਉਂ ਵੀ ਬਸ ਇਹ ਉੱਪਰ ਇੰਨਾ ਨਹੀਂ, ਇੰਨੇ ਨਹੀਂ ਉੱਪਰ ਜਾਣੀ ਵੀਰੇ ਮੈਂ ਇਹਦੇ ਉੱਪਰ ਨਾ।
ਨਹੀਂ, ਉਹ ਗੱਲ ਨਹੀਂ। 90,000 ਰੁਪਏ ਦੀ ਬੱਕਰੀ, 85,000 ਦੀ ਬੱਕਰੀ ਲੈ ਆ ਯਾਰ ਤੇਰੇ ਵਾਸਤੇ।
ਫਿਰ ਤਾਂ ਮੈਂ ਸੁਣ ਲਈ ਤੇਰੀ ਗੱਲ, ਮੈਂ ਉਹਦਾ ਫਾਇਦਾ ਹੀ ਨਹੀਂ ਕੋਈ।
ਹਾਂ,
ਮੁਸਤਾਕ ਮੈਂ ਕਹਿੰਦਾ ਬਸ
ਫਿਰ ਕੀ ਫਾਇਦਾ
ਜੈ ਜੈ ਜੀ,
ਕਾਲੇ ਹੁਣ ਤੂੰ ਆਪ ਦੇ ਲੈ ਪਰ ਯਾਰ ਤੂੰ, ਮੈਂ ਤੇ
ਇੱਧਰ ਆ ਜਾਓ, ਇੱਥੇ ਆਓ।
5-400 ਬਾਲਾ ਉਹਦੇ ਇਹਨੂੰ ਮੋੜ ਦੇਣੀ, ਉਹਦੇ ਹੱਥ ਸਾਈ ਕਿਉਂ ਕਹਾਂਗਾ ਪਤਾ ਨੀ ਸਾਈ ਫੜ ਕੇ ਲੈ ਗਿਆ।
ਉਰੇ ਆ ਜਾ ਉਰੇ। ਨਹੀਂ ਸਾਈ ਵਾਲੀ ਕੋਈ ਗੱਲ ਨਹੀਂ,
ਬਸ ਫਿਰ ਇਹਦੇ ਉੱਪਰ ਨਹੀਂ ਚੱਲਦੀ ਆਪਣੇ।
ਮੈਂ ਕਹਿੰਦਾ ਦਲਾਲ ਆ ਕੋਈ ਕਹਿੰਦੇ ਵੀ।
ਕੋਈ ਗੱਲ ਨਹੀਂ ਫਿਰ ਯਾਰ, ਨਹੀਂ ਹੁੰਦਾ
ਲੈ ਫੜ ਬਾਬੇ, 71,000 ਦੀ ਦੇ ਯਾਰ, 72,000 ਦੀ ਦਿੰਨਾ ਯਾਰ।
ਉਹ ਨਹੀਂ ਨਹੀਂ, ਦੂਰ ਆ ਉਹ ਨਹੀਂ ਯਾਰ,
ਨਹੀਂ ਬਸ ਫਿਰ ਇਹ ਬਸ ਬਸ ਖੁਸ਼ ਆ ਤੂੰ ਹੁਣ?
ਚੱਕ ਭਾਈ।
ਖੁਸ਼ ਆ?
ਨਾ ਮੈਂ ਤਾਂ ਗੁੱਸਾ ਦਾ ਅਗਲੇ ਨੂੰ ਦੇਖਣਾ ਚਾਹੀਦਾ ਕਿ ਨਹੀਂ ਵੀ।
ਨਹੀਂ ਕੋਈ ਚੱਕਰ ਨਹੀਂ ਵੀ ਦੁਕਾਨ ਆਪਾਂ ਕੱਚੇ ਪੈਸੇ ਲੈ ਬਾਜੇ ਤਾਂ ਚਿੱਤ ਮੰਨਦਾ,
ਪੈਸੇ ਠੀਕ ਲਾਤੇ ਬਾਈ,
ਨਾ ਕੋਈ ਨਹੀਂ ਵੀਰੇ, ਠੀਕ।
ਤੇਰੀ ਮਰਜ਼ੀ ਹੈ ਕਿ ਨਹੀਂ?
ਕਰ ਲੋ ਯਾਰ, ਮਾੜਾ ਮੋਟਾ ਹੁੰਦਾ ਯਾਰ, ਸੌਦਾ ਕਰੋ ਯਾਰ, ਕਿਵੇਂ ਕਰੋਗੇ?
ਨਾ ਬਾਈ, ਇਹਦੇ ਉੱਪਰ ਕੱਟ ਲਾ ਕੇ ਕੀ ਕਰਾਂਗੇ ਭਰਾ?
ਲਿਖਾਈ ਵੀ ਕਰਾ ਦੂਗਾ ਯਾਰ ਹੋਰ ਦਾ।
ਚੱਲ ਲਿਖਾਈ ਆ, ਲਿਖੂਈ ਵਾਲੀ ਦਾ ਕੋਈ ਗੱਲ।
ਉਹ ਲਿਖਾਈ ਪਿੱਛੇ ਨੇ ਕੀ 100 ਜਿਹੜੇ 72,000 ਰੁਪਏ ਲਾ ਲਾਂਗੇ, 100 200 ਨਾਲ ਕੀ ਹੋ ਜਾਊਗਾ?
ਹੋਰ ਯਾਰ
ਹੂੰ
ਹੈਂ ਹੈਂ
500 ਰੁਪਇਆ ਹੋਰ ਲਾ ਦੇ ਯਾਰ, ਹੋਰ ਲਾ ਯਾਰ,
ਹੂੰ
ਚੱਲ 72.5 ਲੈ ਲੈਣੇ, ਕਹਿੰਦਾ 500 ਲੈ ਲੈ ਯਾਰ, ਜੇ ਕਹਤਾ ਦੇ ਲੈ ਲੈਣੀ ਦੇ ਦੇ, ਨਹੀਂ ਤੇਰੀ ਮਰਜ਼ੀ ਹੈ।
72.5 ਲੈ ਲੈ ਯਾਰ, ਠੀਕ ਹੈ। ਉਹ ਨਾ ਯਾਰ ਜਾ ਕਿਉਂ
ਆ ਲਾ ਲਓ ਭਾਈ, ਕਿਦਨ ਮੈਂ ਗਿਆ।
ਕਰੋ ਕੁਛ ਐਂ ਕਰਦੇ ਜਾਨਾ
ਜਾਨਾ ਕਿਉਂ ਹੈ?
ਨਹੀਂ ਕੋਈ ਨਾ, ਦੱਸ ਦੀ ਫਿਰ ਵੀ ਦੱਸ ਦੀ।
ਕਿਉਂ ਮੁਸਤਾਕ।
ਕੋਈ ਗੱਲ ਨਹੀਂ, ਦੱਸ
ਉਹ ਖੜਦਾ
ਹਾਂ ਨਾ ਦੱਸ ਦੀ ਯਾਰ ਤੈਨੂੰ।
ਦਾਂਗੇ, ਉਹ ਦੱਸ ਦਾਂਗੇ।
ਕਿੰਨੇ ਲਾ ਗਿਆ ਹੁਣ? 72
72.5
72.5
ਕਿੰਨੇ ਦੀ ਦੇਣੀ ਹੈਗੀ ਬਾਬਾ?
72.5।
ਦੇਣੀ ਕਿੰਨੇ ਦੀ ਹੈ?
80,000 ਦੀ ਦੇਣੀ ਆ ਜੀ,
80 ਦੀ।
80 ਤੋਂ ਘੱਟ ਜਮਾ ਨਹੀਂ।
80 ਤੋਂ ਘੱਟ ਨਹੀਂ ਦੇਣੀ।
ਲਓ ਜੀ, ਇਸ ਬੱਕਰੀ
73 ਦੀ ਕਰਾ ਲਗੇ
ਸਕਦੇ ਤੁਸੀਂ ਆਹ ਬੱਕਰੀ ਆ,
ਦਾ ਸੌਦਾ ਸੀ, ਲੱਖ ਰੁਪਈਆ ਮੰਗਿਆ ਸੀ
ਜੋ ਹੁੰਦੇ ਆਪਾਂ
ਹੈ।
ਬਾਬੇ ਨੇ ਤੇ 80,000 ਤੋਂ ਘੱਟ ਦੇਣੀ ਨੀ ਗੀ ਤੇ 72,000 ਰੁਪਈਆ ਮੁਸਤਾਕ ਬਾਈ ਲਾ ਗਿਆ, ਪਰ ਬਾਬੇ ਨੇ ਦਿੱਤੀ ਨਹੀਂ।
ਦੇ ਦਿੰਦੇ, ਆਪਾਂ ਨੂੰ ਮੋੜਦੇ ਨਹੀਂ। 1000 ਖੰਡ ਪਿੱਛੇ ਤਾਂ ਆਪਾਂ ਨੂੰ ਕਹਿ ਕੇ ਪਵਾ ਲੈਂਦੇ। ਨਹੀਂ, 1000 ਖੰਡ ਤਾਂ ਆਪਾਂ ਕਹਿ ਕੇ ਪਵਾ ਲੈਂਦੇ ਆਪਾਂ।
ਬੱਕਰੀ ਬਹੁਤ ਚੰਗੀ ਹੈ। ਠਾਈ ਬਾਬਾ ਮਾੜੀ ਜੀ।
ਬਹੁਤ ਵੱਡੀ ਬੱਕਰੀ ਹੈ, ਡਬਲ ਹੈ,
ਇਹ ਯਾਰ ਗੱਡੀ ਵਿਚਾਰੀ ਚੜੀ ਨਹੀਂ ਕਦੇ, ਥਕਾਵਟ ਜੀ ਮੰਨ ਰਹੀ ਆ।
ਕਿੰਨਾ ਚਿਰ ਰਹਿੰਦਾ ਸੂਣ ਚ?
ਇਹ 3 ਮਹੀਨਿਆਂ ਦੀ ਗੱਭਣ ਆ ਵੀਰੇ।
3 ਮਹੀਨੇ ਦੀ ਗੱਭਣ।
ਉਹ ਬਾਈ ਝੋਟੀ ਆ ਇਹਦਾ ਇੱਕ,
3 ਮਹੀਨੇ ਦੀ ਗੱਭਣ,
ਬਹੁਤ ਡਬਲ ਹੈ।
ਬਹੁਤ ਚੰਗੀ ਬੱਕਰੀ ਹੈ।
ਇੱਧਰ ਨੂੰ ਕੱਢਣ ਦੇ ਬਾਹਰ ਨੂੰ, ਖਾੜੇ ਚੋਂ ਪੱਟਣ ਦੇ ਅਸੀਂ ਇਹਨੂੰ
ਦੇਖ ਸਕਦੇ ਚੈੱਕ ਕਰ
ਦੇਖੋ ਤੁੰਗ ਵਾਲੀ ਮੰਡੀ ਤੇ ਟੌਪ ਕੁਆਲਿਟੀ ਬੱਕਰੀ ਆ, ਲੱਖ ਰੁਪਈਆ ਮੁੱਲ ਕੀਤਾ ਜੀ, 72,000 ਰੁਪਈਆ ਲੱਗ ਗਿਆ, 80 ਦੀ ਦੇਣੀ ਆ ਬਾਬਾ ਦਾ।
ਟੌਪ ਕੁਆਲਿਟੀ। ਲੱਖ ਰੁਪਈਆ ਮੰਗਿਆ ਸੀ, 72,000 ਲੱਗ ਗਿਆ ਇਸ ਬੱਕਰੀ।
ਬਾਬੇ ਦੇ ਦੇ, ਮੰਨ ਜਾ ਸੱਚੀ ਯਾਰ।
ਬਹੁਤ ਚੰਗੀ।
ਨਾ ਦੇ ਦਿੰਦਾ, ਦੇ ਦਿੰਦਾ,
ਹੈਂ ਮੰਨ ਜਾ ਬਾਈ ਬਣ ਕੇ।
ਮੁਸਤਾਕ ਬਾਈ ਨੇ ਲਾਇਆ 72,000।
72,000 ਰੁਪਈਆ ਲਾਤਾ ਜੀ ਮੁਸਤਾਕ ਨੇ। ਹਜੇ ਵੀ ਵੇਖੋ ਜੇ ਸੌਦਾ ਹੋ ਜਾਏ ਤਾਂ।
3 ਮਹੀਨਿਆਂ ਦੀ ਗੱਭਣ ਤੇ ਹਜੇ ਦੇਖੋ ਸੌਦਾ ਹੋ ਗਿਆ ਤਾਂ ਵਿਖਾਵਾਂਗੇ ਅਸੀਂ।
ਦੇ ਦਿੰਦਾ। ਲੈ ਇੱਕ ਫੋਟੋ ਸ਼ਾਟ ਮਾਰੀ,
ਬਹੁਤ ਚੰਗੀ ਬੱਕਰੀ ਆ।
ਸ਼ਾਟ ਮਾਰੀ ਇੱਕ।
ਹੈਲੋ,
ਹਾਂ
ਸੌਦਾ ਹੋਇਆ ਤਾਂ ਪਾਵਾਂਗੇ।
ਧੰਨਵਾਦ।
ਹਾਂ ਹਾਂ, ਠੱਲੀ ਬਾਬਾ
ਥੱਲੇ ਛੱਡ।
ਸਾਹਮਣੇ ਝਾਕ
ਇੱਧਰ ਆ ਜਾ।
ਬਾਈ ਇੱਕ ਤੋਂ ਉੱਪਰ ਨਹੀਂ ਜਾਣਾ ਮੈਂ
ਨਾ ਨਾ, ਮੈਂ ਤਾਂ ਤੂੰ ਜਿੱਥੇ ਕਹੇਗਾ ਮੈਂ ਤੈਨੂੰ ਉੱਥੇ ਕਹੀ ਆ ਗੱਲ, ਆਪਾਂ ਤੂੰ ਉੱਤੇ ਨਹੀਂ ਜਾਂਦੇ।
ਲੈ ਲੈ ਲਾ ਇੱਕ
ਛੱਡ ਥੱਲੇ ਫੜਾ ਲੈ ਵੀ ਤੈਨੂੰ ਕੀ ਗੱਲ ਕਹਾਂਗੇ, ਦੇਣੀ ਆ ਦੇਈ, ਨਹੀਂ ਤੇਰੀ ਮਰਜ਼ੀ। ਠੀਕ ਹੈ, ਹਾਲੇ 75,000 ਦੀ।
80,000 ਦੀ ਲੈ ਲੈ ਯਾਰ, ਮੈਂ ਵੀ ਤੈਨੂੰ ਬਾਰ-ਬਾਰ
ਓ ਯਾਰ ਬਸ ਹੋ ਗਈ ਯਾਰ, ਤੂੰ ਹੁਣ ਹੋ ਗਈ, ਹੁਣ ਨਾ ਤੂੰ ਹੋ ਗਿਆ ਫੜ।
ਆ ਲੈ ਵੀਰੇ ਬਸ। ਨਹੀਂ ਨਹੀਂ
ਯਾਰ
ਉਹ ਹੋ ਗਈ
ਨਹੀਂ ਨਹੀਂ
75 ਦੀ ਹੋ ਗਈ, ਓ ਯਾਰ 75 ਦੀ ਹੋ ਗਈ ਯਾਰ, ਕਮਾਲ ਕਰੀਆਂ ਤੂੰ, ਪੈਸੇ ਫੜਾ ਯਾਰ, ਸਾਈ ਫੜਾ ਉਹਨੂੰ, ਪੈਸੇ ਫੜਾ।
ਨਹੀਂ, ਆਪਾਂ ਨੀ ਲੈਣੀ।
ਤੇਰੇ ਨਾਲ ਕੀ ਗੱਲ ਹੋਈ ਜੀ? ਹੈਂ, ਚਾਹੇ ਤੂੰ ਹਾਂ ਹੀ ਨਾ ਕਹਿੰਦਾ, 75 ਦੀ ਗੱਲ ਕਰੀਏ ਆਪਾਂ, ਬਸ ਫਿਰ ਤੂੰ ਉੱਤੇ ਕਹੀ ਨਹੀਂ ਆਪਾਂ। ਇੰਨੇ ਦੀ ਤੈਨੂੰ ਗੱਲ ਕਹਿ ਕੇ ਲਿਆਇਆ ਮੈਂ, ਕੋਈ ਤੈਥੋਂ ਨੀ ਲੈਤਾ, ਕੋਈ ਉਦੋਂ ਨੀ ਲੈਤਾ, ਪੈਸੇ ਫੜਾ ਉਹਨੂੰ, ਬੱਕਰੀ ਫੜ।
ਫਿਰ 1000 1500 ਕੀ ਗਿਣਨਾ
ਹੁਣ ਕੀ ਇਹਦੇ ਚ ਹੋ ਗਿਆ?
ਨਹੀਂ ਨਹੀਂ
ਨਾ ਤਾਂ ਹੁਣ ਮਹਿੰਗੀ ਹੁੰਦੀ ਨਾ ਸਸਤੀ ਹੁੰਦੀ ਆ।
ਹੁਣ। 72 ਤਾਂ ਲਾਇਆ ਸੀਗਾ,
ਹਾਂ
72 ਲਾਇਆ, 72.5,
75 ਦੀ ਹੋ ਗਈ।
72.5 ਲਾਇਆ ਸੀ ਵੀਰੇ।
72.5 ਲਾਇਆ।
72.5 2500 ਨਾਲ ਬਾਅਦ ਦੱਸ ਕੀ ਇਹ ਚ ਪੈ ਗਿਆ ਹੁਣ ਇਹ ਚ।
ਨਹੀਂ ਨਹੀਂ ਚੱਲਦੀ ਨਹੀਂ ਆਪਣੀ।
2000 2500 ਨਾਲ ਮਸਤਾਕ।
ਫੇਰ ਤੂੰ ਜੇ ਊਂ ਕਹੇ ਮੈਂ ਊਂ ਪੈਸੇ ਬੋਲੀ ਲਾਈ ਜਾਂਦਾ ਉੱਤੇ ਵੀ ਕੋਈ ਹੋਰ ਬੰਦਾ ਹੋਊਗਾ।
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਕੋਈ ਨਹੀਂ ਬੰਦਾ ਤਾਂ
ਐਡੇ ਸੌਦੇ ਚ ਤਾਂ ਕੁਛ ਹੁੰਦਾ ਹੀ, ਤੈਨੂੰ ਕਹਿ ਕੇ ਗੱਲ ਲਿਆ ਵੀ ਇੰਨੇ ਲੱਗਣਗੇ ਭਾਈ।
ਬੰਦਾ ਬੰਦਾ ਤਾਂ ਇਹਨਾਂ ਨੂੰ ਕਿਹੜਾ ਉਹ ਹੁੰਦਾ, ਇਹਨਾਂ ਨੇ ਆਪਦੀ ਚੀਜ਼ ਵੇਚਣੀ ਹੈ।
72.5 ਹੀ ਚੱਲਦੀ ਆਪਣੇ।
ਚੰਗਾ ਬੰਦਾ ਮਾਲ ਚੰਗਾ ਯਾਰ, ਬੰਦਾ ਤਾਂ
ਨਾ ਨਾ,
ਆ
ਕੀ ਕਰੂ ਇਹਦੇ ਚ।
ਇਹਦੇ ਚ ਕੋਈ ਨਹੀਂ।
ਲੈ ਲਾ ਲੈ ਵੀਰੇ ਯਾਰ,
ਹਾਂ
ਦੱਸ ਬਾਈ।
ਕੀ ਫਾਇਦਾ ਵੀ ਉਹਦਾ, ਆਪਾਂ ਵੀ ਵੇਚਣੀ ਹੈਗਾ।
ਕਿਹੜੀ ਦਾ ਵੀਰੇ? ਉਹ ਨਹੀਂ ਆਪਾਂ, ਉਹ ਮੇਜਰ ਦੀ ਆ ਯਾਰ।
ਓਏ ਮੁਸਤਾਕ।
75 ਲਾਤਾ ਸੀਗਾ ਤੇ ਹੁਣ ਮੁਸਤਾਕ ਭੱਜ ਗਿਆ।
ਉਹ ਤਾਂ ਉਹਨੂੰ ਗੱਲ ਕਹੀ ਸੀ ਵੀ ਇੰਨੇ ਲੱਗਣਗੇ ਆਪਾਂ
ਹਾਂ
ਨਾ ਕੋਈ ਗੱਲ ਨਹੀਂ।
ਇੱਕ ਘੱਟ।
ਬਾਬਾ ਦੇ।